ਬਖਸ਼ੀ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੋਈ, ਦਰ ਪ੍ਰਵਾਨ ਹੋਵੇ।
ਅਸੀਂ ਇਸ ਵੇਲੇ ਹੈਗੇ ਆ ਮਿਨੀ ਪੰਜਾਬ ਰਿਚਮੰਡ ਹਿੱਲ ਦੇ ਵਿੱਚ, ਜਿੱਥੇ ਅੱਜ ਇੱਕ ਨਵਾਂ ਪੰਜਾਬੀਆਂ ਨੇ ਆਪਣਾ ਵੈਂਚਰ ਖੋਲ੍ਹਿਆ। ਦੇਸੀ ਕਿੰਗ ਇਸ ਦਾ ਨਾਮ ਹੈਗਾ ਤੇ ਇਹਨੂੰ ਪਿਓਰ ਜਿਹੜਾ ਹੈ, ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਵੈਜੀਟੇਰੀਅਨ ਜਿਹੜਾ ਵੈਂਚਰ ਹੈਗਾ, ਜਿਹਦੇ ਵਿੱਚ ਪੰਜਾਬੀ ਜਿਹੜੇ ਨੇ ਆਪਣੇ ਜਿਹੜਾ ਪੰਜਾਬ ਦੀ ਪਹਿਚਾਣ ਜਿਹੜਾ ਖਾਣਾ ਹੈਗਾ ਤੇ ਜਿਹੜਾ ਇੱਥੋਂ ਦਾ ਅਥੈਂਟਿਕ ਖਾਣਾ ਹੈ, ਉਹਨੂੰ ਜਿਹੜਾ ਵੈਜੀਟੇਰੀਅਨ ਜਿਹੜੇ ਖਾਣੇ ਨੂੰ ਜਿਹੜਾ ਉਸ ਦਾ ਆਨੰਦ ਮਾਣ ਸਕਦੇ ਨੇ। ਸੋ ਸਾਡੇ ਪੰਜਾਬੀ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਦੀ ਇੱਕ ਕਰਮ ਭੂਮੀ ਹੈ ਤੇ ਇਸ ਕਰਮ ਭੂਮੀ ਦੇ ਵਿੱਚ ਪੰਜਾਬੀ ਜਿਹੜੇ ਨੇ ਲਗਾਤਾਰ ਤਰੱਕੀਆਂ ਹਾਸਲ ਕਰ ਰਹੇ ਨੇ, ਆਪਣੇ ਵੈਂਚਰ ਖੋਲ੍ਹ ਰਹੇ ਨੇ ਤੇ ਇਸ ਮੁਲਕ ਦੇ ਵਿੱਚ ਜਿਹੜਾ ਹੈ ਜੌਬਸ ਜਿਹੜੀਆਂ ਨੇ ਪ੍ਰੋਵਾਈਡ ਕਰ ਰਹੇ ਨੇ, ਜਿਹਨੂੰ ਇੱਥੋਂ ਦੇ ਇਲੈਕਟਡ ਅਫੀਸ਼ੀਅਲ ਵੀ ਜਿਹੜੇ ਨੇ ਹਮੇਸ਼ਾ ਸਹਾਰਦੇ ਨੇ ਕਿ ਸਾਡੀ ਕਮਿਊਨਿਟੀ ਜਿਹੜੀ ਹੈ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਜਦੋਂ ਇੱਥੇ ਆ ਕੇ ਜੌਬ ਲੱਭਦੀ ਸੀ, ਅੱਜ ਦੇ ਦਿਨਾਂ ਦੇ ਵਿੱਚ ਇੱਥੇ ਜੌਬ ਦੇਣ ਵਾਲੇ ਜਿਹੜੀ ਸਾਡੀ ਕਮਿਊਨਿਟੀ ਹੋਈ ਹੈ, ਜਿਹਦੇ ਕਰਕੇ ਸਾਡੀ ਇੱਥੋਂ ਦੀ ਜਿਹੜੀ ਸੁਸਾਇਟੀ ਹੈ ਉਹਦੇ ਵਿੱਚ ਕਾਫੀ ਰਿਸਪੈਕਟ ਹੈ।
ਕਿਉਂਕਿ ਅਸੀਂ ਉਸ ਧਰਤੀ ਤੇ ਜਾਏ ਹਾਂ ਜਿਹੜੀ ਧਰਤੀ ਬਾਬੇ ਨਾਨਕ ਦੀ ਧਰਤੀ ਹੈ, ਸਾਡੇ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਤੇ ਅੱਜ ਨਿਊਯਾਰਕ ਦੇ ਵਿੱਚ ਆਉਣ ਦਾ ਸਬੱਬ ਬਣਿਆ। ਦੇਸੀ ਕਿੰਗ ਜਿਹੜੀ ਪਲੇਸ ਹੈ, restaurant, Punjabi restaurant, vegetarian, pure vegetarian, ਬਹੁਤ ਖੁਸ਼ੀ ਦੀ ਗੱਲ ਹੈ। ਔਰ ਲੱਕੀ ਗਗਨ ਮੇਰਾ ਵੀਰ, ਇਹਨਾਂ ਨੇ ਓਪਨਿੰਗ ਕੀਤੀ ਹੈ, ਮੈਨੂੰ ਬੁਲਾਇਆ, ਬਹੁਤ ਮਾਣ ਵਾਲੀ ਗੱਲ ਹੈ। ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਇਸ ਫੰਕਸ਼ਨ ਤੇ, ਇਸ ਓਕੇਜ਼ਨ ਤੇ ਮੈਨੂੰ ਬੁਲਾਇਆ ਗਿਆ, ਮੈਂ ਹਾਜ਼ਰ ਹੋਇਆ। ਮੇਰੇ ਵੱਲੋਂ, ਸਾਰੇ ਨਿਊਯਾਰਕ ਨਿਵਾਸੀਆਂ ਵੱਲੋਂ, ਬਾਜਵਾ ਸਾਹਿਬ ਵੱਲੋਂ ਬਹੁਤ ਬਹੁਤ ਵਧਾਈ ਇਸ ਪਰਿਵਾਰ ਨੂੰ, ਲੱਕੀ ਵੀਰ ਨੂੰ, ਗਗਨ ਨੂੰ, ਕਿਉਂਕਿ ਉਪਰਾਲਾ ਕਰਨਾ ਇੱਕ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਪ੍ਰਾਪਤੀ ਹੁੰਦੀ ਹੈ ਜੀ, ਉਪਰਾਲਾ ਕਰਨਾ। ਤੇ ਇਦਾਂ ਦੇ ਵੱਡੇ ਉਪਰਾਲੇ ਕਰਨਾ ਜਿਹੜੇ ਬਹੁਤ ਵੱਡੀਆਂ ਗੱਲਾਂ ਨੇ। ਮਾਲਕ ਚੜ੍ਹਦੀ ਕਲਾ ਕਰੇ, ਮਾਲਕ ਸਹਾਈ ਹੋਵੇ, ਕਾਮਯਾਬੀ ਮਿਲੇ ਇਸ ਪਰਿਵਾਰ ਨੂੰ, ਮੇਰੇ ਵੀਰ ਲੱਕੀ ਨੂੰ, ਗਗਨ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ, ਸਾਰਿਆਂ ਨੂੰ। ਤੇ ਜਸਵਿੰਦਰ ਜੌਹਲ ਸਾਹਿਬ ਔਰ ਦੀਪਕ ਭਾਰਦਵਾਜ ਜੀ, ਇਹਨਾਂ ਦਾ ਵੀ ਆਪਣਾ ਬਾਜ਼ਾਰ ਮੈਂ ਸੁਣਦਾ ਬਹੁਤ ਦੇਰ ਤੋਂ, ਪਤਾ ਹੁੰਦਾ ਕਿਉਂਕਿ ਅਸੀਂ ਵੀ, ਮੈਂ 34 ਕੁ ਸਾਲ ਤੋਂ ਕੈਨੇਡਾ ਰਹਿ ਰਿਹਾ, ਬਹੁਤ ਵਾਰੀ ਨਿਊਯਾਰਕ ਆਉਣ ਦਾ ਮੌਕਾ ਮਿਲਿਆ, ਸੁਣਦੇ ਰਹਿੰਦੇ ਆ ਜੀ। ਇਹ ਮਾਲਕ ਦੀ ਮਿਹਰ ਹੈ, ਮਾਲਕ ਦੀ ਕਿਰਪਾ ਹੈ, ਬਾਬੇ ਨਾਨਕ ਦੀ ਥਾਪੜਾ ਹੈ ਬਾਬੇ ਨਾਨਕ ਦਾ। ਤੇ ਸਾਡੇ ਪੰਜਾਬੀ ਹੋਰ ਵੀ ਆਪਣੇ ਆਪਣੇ ਕੰਮਾਂ ਦੇ ਵਿੱਚ ਬਹੁਤ ਮਹਾਰਤਾਂ ਹਾਸਲ ਕੀਤੀਆਂ, ਬਹੁਤ ਜ਼ਿਆਦਾ ਤਰੱਕੀਆਂ ਕੀਤੀਆਂ। ਤੇ ਮੈਂ ਬਾਜਵਾ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦਾ ਉਪਰਾਲਾ ਸਦਕੇ, ਇਹਨਾਂ ਦੇ ਕਰਕੇ ਮੈਂ ਤੁਹਾਡੇ ਦਰਸ਼ਨ ਕਰਨ ਅੱਜ ਵੀ ਆ ਰਿਹਾ ਜੀ। ਪ੍ਰਦੀਪ ਮੇਰਾ ਛੋਟਾ ਵੀਰ ਹੈ, ਹੋਰ ਸਾਰੇ ਤੁਸੀਂ ਮੇਰੇ ਲਈ ਬਹੁਤ ਜ਼ਿਆਦਾ ਰਿਸਪੈਕਟਫੁਲ ਹੋ, ਸਾਰਿਆਂ ਦਾ ਮੈਂ ਬਹੁਤ ਆਦਰ ਸਤਿਕਾਰ ਕਰਦਾ ਔਰ ਮਾਣ ਵੀ ਕਰਦਾ ਕਿ ਪੰਜਾਬੀਆਂ ਨੇ, ਮਾਣ ਮਹਿਸੂਸ ਕਰਦੇ ਹਾਂ ਕਿ ਪੰਜਾਬੀਆਂ ਨੇ ਜਿੱਥੇ ਵੀ ਪੰਜਾਬੀ ਗਏ ਆ, ਭਾਵੇਂ ਉਹ ਨਿਊਯਾਰਕ ਹੈ, ਭਾਵੇਂ ਉਹ ਸਰੀ ਹੈ, ਬਰੈਂਪਟਨ ਹੈ, ਲੰਡਨ ਹੈ, ਬਰਮਿੰਘਮ ਹੈ, ਸਿਡਨੀ ਹੈ, ਮੈਲਬੌਰਨ ਹੈ ਔਰ ਯੂਰਪ ਹੈ, ਦੁਬਈ, ਮਾਸਕਟ, ਜਿੱਥੇ ਵੀ ਪੰਜਾਬੀ ਗਏ ਆ, ਪੰਜਾਬੀਆਂ ਨੇ ਆਪਣੇ ਝੰਡੇ ਬੁਲੰਦ ਕੀਤੇ ਆ। ਇਹ ਮਾਣ ਵਾਲੀ ਗੱਲ ਹੈ। ਪੰਜਾਬ ਦੇ ਸਾਡੇ ਹਾਲਾਤ ਕਿੱਧਰ ਨੂੰ ਵੀ ਜਾ ਰਹੇ ਆ, ਇਹ ਲੰਬੀਆਂ ਗੱਲਾਂ ਨੇ, ਪਰ ਇਹ ਜ਼ਰੂਰ ਹੈ ਕਿ ਪੰਜਾਬ ਤੋਂ ਬਾਹਰ ਜਾ ਕੇ ਕਿੰਨੇ ਮਿੰਨੀ ਪੰਜਾਬ ਜਿਹੜੇ ਪੰਜਾਬੀਆਂ ਨੇ ਵਸਾ ਲਏ। ਇਹ ਸਾਡੀ ਮਿਹਨਤ ਹੈ, ਸਿਹਰਾ ਸਮੂਹ ਪੰਜਾਬੀਆਂ ਨੂੰ ਜਾਂਦਾ। ਤੇ ਅੱਜ ਇਸ ਵਾਰੀ ਇਸ ਖੁਸ਼ੀ ਤੇ ਮੈਂ ਇੱਕ ਵਾਰੀ ਫੇਰ ਆਪਣੇ ਵੀਰ ਲੱਕੀ ਨੂੰ, ਗਗਨ ਨੂੰ, ਇਹਨਾਂ ਦੇ ਪਰਿਵਾਰ ਨੂੰ, ਸਾਰੇ ਨੂੰ ਜੀ, ਔਰ ਜਸਵਿੰਦਰ ਭਾਜੀ ਨੂੰ, ਦੀਪਕ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਦੁਆ ਕਰਦਾ ਕਿ ਇਹ ਜਿਹੜਾ ਬਿਜ਼ਨਸ ਹੈ ਇਹ ਤਰੱਕੀਆਂ ਕਰੇ, ਦਿਨ ਰਾਤ ਦੁੱਗਣੀਆਂ ਚੌਗਣੀਆਂ ਤਰੱਕੀਆਂ ਕਰੇ, ਮਾਲਕ ਮਿਹਰਬਾਨ ਹੋਵੇ। ਇੱਕ ਟੱਪਾ ਤੁਹਾਡੇ ਨਾਲ ਸਾਂਝਾ ਕਰਦਾ ਜੀ। ਇਹ ਮੇਰੀ ਐਲਬਮ ਨਵੀਂ ਆਈ ਹੈ ਜਿਹਦਾ ਟਾਈਟਲ ਹੈ ਭੰਗੜੇ ਦਾ ਕਿੰਗ। ਉਹਦੇ ਵਿੱਚ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਗੱਲ ਕਰਦਾ ਇੱਕ ਗੀਤ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਜੀ। ਓ ਬੱਬਰ ਸ਼ੇਰਾਂ ਦੀ ਇਹ ਕੌਮ ਨਾ ਜ਼ੁਲਮ ਕਿਸੇ ਤੇ ਕਰਦੀ, ਦੁਨੀਆ ਤੇ ਜਦ ਭੀੜ ਪਵੇ ਸਭ ਤੋਂ ਮੋਹਰੇ ਖੜਦੀ। ਚੜ੍ਹਦੀ ਕਲਾ ਵਿੱਚ ਰਹੇ ਸਦਾ ਏ, ਤਵਾਰੀਖ ਦਾ ਕਹਿਣਾ ਏ, ਹੋ ਜ਼ਿੰਦਾਬਾਦ ਪੰਜਾਬ ਹੈ ਸਾਡਾ, ਜ਼ਿੰਦਾਬਾਦ ਹੀ ਰਹਿਣਾ ਏ।
ਸੋ ਮੇਰੇ ਨਾਲ ਇਸ ਵੇਲੇ ਹੈਗੇ ਨੇ ਲੱਕੀ ਸਿੰਘ, ਜਿਨ੍ਹਾਂ ਦਾ ਵੈਂਚਰ ਹੈਗਾ ਦੇਸੀ ਕਿੰਗ। ਅਤੇ ਦੇਸੀ ਕਿੰਗ ਜਿਹੜਾ ਅੱਜ ਉਸ ਨੂੰ ਜਦੋਂ ਖੁੱਲਿਆ ਗੁਰਮਰਿਆਦਾ ਦੇ ਮੁਤਾਬਿਕ, ਉਸ ਤੋਂ ਬਾਅਦ ਸਾਡੀ ਕਮਿਊਨਿਟੀ ਦੇ ਪਤਵੰਤੇ ਸੱਜਣ ਜਿਹੜੇ ਨੇ ਉਹ ਵਧਾਈਆਂ ਦੇਣ ਆਏ ਨੇ। ਉਹਨਾਂ ਨੇ ਅਸੀਸਾਂ ਦਿੱਤੀਆਂ ਕਿ ਤੁਸੀਂ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੋ। ਜਦੋਂ ਆਪਣੀ ਕਮਿਊਨਿਟੀ ਦੇ ਲੋਕ ਜਿਹੜੇ ਆ ਕੇ ਇਸ ਤਰ੍ਹਾਂ ਅਸੀਸਾਂ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ, ਕਿੰਨਾ ਕੁ ਮਨ ਨੂੰ ਅੰਦਰ ਚਾਅ ਹੁੰਦਾ ਹੈ?
ਭਾਜੀ, ਬਹੁਤ ਮਨ ਅੰਦਰੋਂ ਖੁਸ਼ ਹੁੰਦਾ ਹੈ। ਅੱਜ ਸਾਡੀ ਕਮਿਊਨਿਟੀ ਦੇ ਹਰ ਪਤਵੰਤੇ ਸੱਜਣ ਪੁੱਜੇ ਸੀ ਤੇ ਆਪਣੇ ਆਸ਼ੀਰਵਾਦ ਦੇ ਕੇ ਗਏ ਨੇ।
ਅੱਜ ਜਿਹੜਾ ਇਹ ਤੁਹਾਡਾ ਵੈਂਚਰ ਹੈਗਾ, ਕਿਉਂਕਿ ਅਸੀਂ ਬਹੁਤ ਲੰਮੇ ਸਮੇਂ ਤੋਂ ਮੰਗ ਸੀ ਸਾਡੀ ਕਮਿਊਨਿਟੀ ਦੀ ਕਿ ਇੱਕ ਵੈਜੀਟੇਰੀਅਨ ਵੈਂਚਰ ਜਿਹੜਾ ਜ਼ਰੂਰ ਹੋਣਾ ਚਾਹੀਦਾ, ਇਹ ਪਿਓਰ ਵੈਜੀਟੇਰੀਅਨ ਹੈ, ਕੀ ਕਹੋਗੇ ਇਹਦੇ ਬਾਰੇ?
ਭਾਜੀ, ਇਹ ਸਾਊਥ ਰਿਚਮੰਡ ਹਿੱਲ ਦੇ ਵਿੱਚ ਕੋਈ ਵੀ ਸਿਟਿੰਗ ਵਾਲਾ ਰੈਸਟੋਰੈਂਟ ਨਹੀਂ ਸੀ ਪਿਓਰ ਵੈਜੀਟੇਰੀਅਨ। ਇਸ ਏਰੀਏ ਦੀ ਮੰਗ ਸੀ ਤੇ ਅਸੀਂ ਉਸ ਮੰਗ ਨੂੰ ਵੇਖਦੇ ਹੋਏ ਇੱਕ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਸ਼ੁਰੂ ਕੀਤਾ।
ਜਿਹੜੇ ਕਹਿੰਦੇ ਨੇ ਕਿ ਸਾਡੇ ਪੰਜਾਬ ਦੀ ਜਿਹੜੀਆਂ ਮਠਿਆਈਆਂ ਨੇ ਉਹ ਸਾਡੇ ਦਿਲਾਂ ਦੇ ਵਿੱਚ ਅੱਜ ਵੀ ਵਸਦੀਆਂ ਨੇ, ਭਾਵੇਂ ਸਾਨੂੰ ਦਸ਼ਕਾਂ ਹੋ ਗਏ ਨੇ ਪੰਜਾਬ ਤੋਂ ਆਇਆਂ। ਕੀ ਕੀ ਮਠਿਆਈਆਂ ਜਿਹੜੀਆਂ ਨੇ ਉਹ ਤੁਸੀਂ ਇੱਥੇ ਆਪਣੇ ਇਸ ਵੈਂਚਰ ਤੇ ਰੱਖੋਗੇ?
ਭਾਜੀ, ਅਸੀਂ ਇੱਥੇ ਹਰ ਇੱਕ ਇੰਡੀਅਨ ਮਠਿਆਈ ਰੱਖੀ ਹੋਈ ਹੈ। ਜਦੋਂ ਤੁਸੀਂ ਇੱਥੇ ਆ ਕੇ ਇੱਕ ਵਾਰ ਮਠਿਆਈ ਦਾ ਟੇਸਟ ਕਰੋਗੇ, ਤੁਹਾਨੂੰ ਆਪਣੇ ਪੰਜਾਬ ਦੀ, ਆਪਣੇ ਇੰਡੀਆ ਦੀ ਯਾਦ ਆਊਗੀ।
ਸੋ ਉਮੀਦ ਕਰਦੇ ਹਾਂ ਜੀ ਇਹ ਜਿਹੜੀ ਮਿਠਾਸ ਹੈ ਇਹ ਪੰਜਾਬੀਆਂ ਦੇ ਵਿੱਚ ਹੋਰ ਜਿਹੜੀ ਅੱਗੇ ਆਵੇ, ਇਸੇ ਤਰੀਕੇ ਨਾਲ ਪ੍ਰੇਮ ਮੁਹੱਬਤ ਦੇ ਨਾਲ ਜਿਹੜੇ ਵੈਂਚਰ ਖੁੱਲਣ, ਉਹਦੇ ਵਿੱਚ ਹੱਸਦੇ ਚਿਹਰੇ ਜਿਹੜੇ ਨੇ ਆ ਕੇ ਇੱਕ ਦੂਜੇ ਨੂੰ ਵਧਾਈਆਂ ਦੇਣ। ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਤੁਹਾਡੇ ਤੇ ਹਮੇਸ਼ਾ ਕਿਰਪਾ ਬਣਾਏ ਰੱਖੇ।
Thank you very much, sir.
Thank you.
ਮੇਰੇ ਵੱਲੋਂ, ਭਾਰਦਵਾਜ ਜੀ ਵੱਲੋਂ ਔਰ ਆਪਣਾ ਬਾਜ਼ਾਰ ਦੇ ਸਮੂਹ ਅਦਾਰੇ ਵੱਲੋਂ, ਜਿੱਥੇ ਜਿੱਥੇ ਵੀ ਆਪਣਾ ਬਾਜ਼ਾਰ ਹੈ, ਲੱਕੀ ਨੂੰ ਬਹੁਤ ਬਹੁਤ ਵਧਾਈਆਂ। ਲੱਕੀ ਨੇ ਕੁਝ ਸਾਲ ਪਹਿਲਾਂ ਸਾਡੇ ਨਾਲ ਦੋ ਸਟੋਰਾਂ ਦੀ ਆਪਣਾ ਬਾਜ਼ਾਰ ਦੀ ਓਪਨਿੰਗ ਕੀਤੀ ਸੀ। ਆ ਤੀਸਰੀ ਮਠਿਆਈ ਦੀ ਓਪਨਿੰਗ ਕਰ ਰਿਹਾ ਸੀ। ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਅਮਰੀਕਾ ਦੀ ਹਰ ਖੇਤਰ ਵਿੱਚ ਸਾਡਾ ਸਟੋਰ ਹੋਵੇ। ਲਗਭਗ ਅਸੀਂ 30 ਲੋਕੇਸ਼ਨਾਂ ਤੋਂ ਆਪਣੀ ਕਮਿਊਨਿਟੀ ਦੀ ਸੇਵਾ ਕਰ ਰਹੇ ਹਾਂ। ਸਾਨੂੰ ਸਾਰੇ ਪੰਜਾਬੀ ਭਾਈਚਾਰੇ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ ਔਰ ਪਰਮਾਤਮਾ ਦਾ, ਤੁਹਾਡਾ ਸਾਰਿਆਂ ਦਾ ਇਸੇ ਤਰ੍ਹਾਂ ਸਾਥ ਰਿਹਾ ਤਾਂ ਆਉਣ ਵਾਲੇ ਸਮਾਂ ਦੇ ਵਿੱਚ ਤੁਸੀਂ ਅਮਰੀਕਾ ਦੇ ਵਿੱਚ ਹਰ ਸਟੇਟ ਦੇ ਵਿੱਚ ਆਪਣਾ ਬਾਜ਼ਾਰ ਨੂੰ ਦੇਖੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਦੇਖ ਰਹੇ ਮੇਰੇ ਪਿਛਲੇ ਬੰਨੇ ਦੇਸੀ ਕਿੰਗ, ਜਿਹੜਾ ਸਾਡਾ ਛੋਟਾ ਪੁੱਤਰ ਆ ਲੱਕੀ, ਉਸਨੇ ਇਹ ਖੋਲਿਆ ਤੇ ਆਪਣੇ ਬਾਜ਼ਾਰ ਦੇ ਜੌਲ ਤੇ ਦੂਸਰੇ ਮੇਰੇ ਭਾਈ ਸਾਹਿਬ ਦੋਨੋਂ ਇਹਨਾਂ ਦੇ ਨਾਲ ਹਮੇਸ਼ਾ ਚੱਲਦੇ ਹਨ। ਇਹ ਹਮੇਸ਼ਾ ਜਿਸ ਤਰ੍ਹਾਂ ਕਿ ਅਸੀਂ ਕਮਿਊਨਿਟੀ ਦੇ ਵਿੱਚ ਵਰਤਦੇ ਹਾਂ, ਇਹ ਹਮੇਸ਼ਾ ਜਿਸ ਤਰ੍ਹਾਂ ਕਿ ਪੁਲਿਸ ਦਾ ਕੋਈ ਪ੍ਰੋਗਰਾਮ ਹੋਵੇ, ਕੋਈ ਸਪੋਰਟ ਦਾ ਕੰਮ ਹੋਵੇ, ਕੋਈ ਨਗਰ ਕੀਰਤਨ ਨਿਕਲਣਾ ਹੋਵੇ, ਕੋਈ ਗੁਰਦੁਆਰੇ ਦਾ ਕੰਮ ਹੋਵੇ, ਇਹ ਹਮੇਸ਼ਾ ਹਰ ਪਲ ਇਹ ਹਮੇਸ਼ਾ ਸਾਡਾ ਸਾਥ ਦਿੰਦੇ ਆ ਤੇ ਅਸੀਂ ਵੀ ਹਮੇਸ਼ਾ ਇਹਨਾਂ ਦਾ ਸਾਥ ਦਿੰਦੇ ਆ। ਤੁਸੀਂ ਦੇਖ ਰਹੇ ਹੋ ਆ ਤਕਰੀਬਨ ਜਿਹੜਾ ਬਲਾਕ ਆ, ਇਹ ਬਿਜ਼ਨਸ ਕੁਛ ਚਿਰ ਪਹਿਲੋਂ ਇੱਥੇ ਦੁਕਾਨਾਂ ਖੁੱਲਣੀਆਂ ਸ਼ੁਰੂ ਹੋਈਆਂ ਸੀ। ਅੱਜ ਇਹ ਪੂਰੇ ਦਾ ਪੂਰਾ ਜਿਹੜਾ ਬਲਾਕ ਆ, ਇਹ ਆਪਣੇ ਪੰਜਾਬੀ ਦੀਆਂ ਦੁਕਾਨਾਂ ਖੁੱਲ ਗਈਆਂ। ਇੱਧਰ ਬੀਜੇ ਸਟੂਡੀਓ, ਇੱਧਰ ਆਹਲੂਵਾਲੀਆ, ਉਧਰੋਂ ਸਾਹਮਣੇ ਫਾਈਬੋਰੋ ਬਿਲਡਿੰਗ ਸਪਲਾਈ ਆ, ਜਿੱਥੋਂ ਤੁਸੀਂ ਆਪਣੇ ਘਰ ਵਗੈਰਾ ਬਣਾ ਸਕਦੇ ਹੋ। ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਅੱਜ ਸਾਡੇ ਪਰਿਵਾਰ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਬੇਟਾ ਜੀ ਲਖਜੀਤ ਸਿੰਘ ਜੀ, ਜਿਨ੍ਹਾਂ ਨੇ ਕਿ 101 ਐਵਨਿਊ ਤੇ ਆਪਣਾ ਦੇਸੀ ਕਿੰਗ ਜੋ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਹੈ ਖੋਲ੍ਹ ਕੇ ਇੱਥੇ ਦੇ ਮਤਲਬ ਰਹਿਣ ਵਾਲੇ ਨਾਗਰਿਕਾਂ ਵਾਸਤੇ, ਪੰਜਾਬੀਆਂ ਵਾਸਤੇ ਬੜਾ ਹੀ ਖੁਸ਼ੀ ਦਾ ਮਾਹੌਲ ਬਣਾਇਆ ਕਿ ਤੇ ਹਰ ਤਰ੍ਹਾਂ ਦੀ ਦੇਸੀ ਵੈਜੀਟੇਰੀਅਨ ਜੋ ਸਵੀਟ ਹੈ ਔਰ ਦੇਸੀ ਖਾਣਾ ਬੜੇ ਹੀ ਪਿਆਰੇ ਇੱਥੇ ਸਾਡੇ ਕੋਲ ਸਤਿਕਾਰਯੋਗ ਕੁੱਕ ਨੇ, ਜਿਨ੍ਹਾਂ ਨੇ ਤਿਆਰ ਕਰਕੇ ਇੱਥੇ ਆਪ ਬੜੇ ਹੀ ਸਤਿਕਾਰ ਨਾਲ ਇੱਥੇ ਲਾਉਣਾ ਹੈ ਤੇ ਸਾਰੇ ਹੀ ਇਲਾਕੇ 'ਚ ਖੁਸ਼ੀ ਦਾ ਮਾਹੌਲ ਹੈ। ਤੇ ਬਹੁਤ ਹੀ ਪਤਵੰਤੇ ਸੱਜਣ ਜੋ ਅੱਜ ਇੱਥੇ ਨਿਊਯਾਰਕ ਦੇ ਹਨ, ਜਿਨ੍ਹਾਂ ਨੇ ਆ ਕੇ ਇੱਥੇ ਸਹਿਯੋਗ ਦਿੱਤਾ ਔਰ ਵਧਾਈ ਦੇ ਪਾਤਰ ਨੇ ਸਾਡੇ ਇਹ ਸਾਡੇ ਪਤਵੰਤੇ, ਜਿਨ੍ਹਾਂ ਨੇ ਆ ਕੇ ਵਧਾਈ ਦਿੱਤੀ ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਅਸੀਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਤੇ ਆਸ ਕਰਦੇ ਹਾਂ ਇਸੇ ਤਰੀਕੇ ਨਾਲ ਸਾਡਾ ਭਾਈਚਾਰਾ ਹੋਰ ਤਰੱਕੀਆਂ ਕਰੇ ਤੇ ਇਸ ਤਰੀਕੇ ਦੇ ਵੈਂਚਰ ਜਿਹੜੇ ਨੇ ਖੁੱਲ੍ਹਦੇ ਰਹਿਣ। ਮੈਂ ਮੁਨੀਸ਼ ਪਿਆਲਾ, ਨਿਊਯਾਰਕ ਤੋਂ।